ਏ ਗੁਰਾ ਤਪਦੇ ਈ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾਂ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰਾਂ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾਂ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਨਾਮ ਸੀ ਰੱਬ ਦਾ ਸਭ ਨੂੰ ਭੁੱਲਿਆ, ਕੋਈ ਨਾ ਉਸ ਨੂੰ ਜਾਣੇ। ਨਾਮ ਸੀ ਰੱਬ ਦਾ ਸਭ ਨੂੰ ਭੁੱਲਿਆ, ਕੋਈ ਨਾ ਉਸ ਨੂੰ ਜਾਣੇ। ਪਿਆਰ ਨਹੀਂ ਸੀ ਦਿਸਦਾ ਜਗ ਤੇ ਐਸੇ ਉਸ ਦੇ ਭਾਣੇ। ਪਿਆਰ ਨਹੀਂ ਸੀ ਦਿਸਦਾ ਜਗ ਤੇ ਐਸੇ ਉਸ ਦੇ ਭਾਣੇ। ਨਾਮ ਬਿਨਾ ਇਸ ਜਗ ਦੇ ਉੱਤੇ ਆਫਤਾਂ ਸੀ ਭਾਰੀਆਂ। ਗੁਰਾਂ ਤਪਦੇ
ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਵੇਖਿਆ ਹਾਲ ਜਦੋਂ ਇਸ ਜਗ ਦਾ ਉਸ ਨੂਰੀ ਅਵਤਾਰ ਨੇ। ਵੇਖਿਆ ਹਾਲ ਜਦੋਂ ਇਸ ਜਗ ਦਾ ਉਸ ਨੂਰੀ ਅਵਤਾਰ ਨੇ। ਜਨਮ ਧਾਰ ਕੇ ਇਸ ਦੁਨੀਆ ਵਿੱਚ ਉਸ ਸੱਚੀ ਸਰਕਾਰ ਨੇ। ਜਨਮ ਧਾਰ ਕੇ ਇਸ ਦੁਨੀਆ ਵਿੱਚ ਉਸ ਸੱਚੀ ਸਰਕਾਰ ਨੇ। ਦੇ ਦੇ ਕੇ ਉਪਦੇਸ਼ ਬਾਣੀ ਦਾ ਸੰਗਤਾਂ ਨੇ ਤਾਰੀਆਂ। ਗੁਰਾਂ ਤਪਦੇ
ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰਾਂ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾਂ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਕਿਰਨ ਰੂਹਾਨੀ ਮੁਖੜੇ ਦੀ ਜਿਸ ਜੀਵ ਦੇ ਉੱਤੇ ਪੈਂਦੀ ਏ। ਕਿਰਨ ਰੂਹਾਨੀ ਮੁਖੜੇ ਦੀ ਜਿਸ ਜੀਵ ਦੇ ਉੱਤੇ ਪੈਂਦੀ ਏ। ਐਸਾ ਪ੍ਰੇਮ ਦੀਵਾਨਾ ਹੋ ਜੇ, ਹੋਸ਼ ਨਾ ਉਸ ਨੂੰ ਰਹਿੰਦੀ ਏ। ਐਸਾ ਪ੍ਰੇਮ ਦੀਵਾਨਾ ਹੋ ਜਾਏ, ਹੋਸ਼ ਨਾ ਉਸ ਨੂੰ ਰਹਿੰਦੀ ਏ। ਗੁਰਮੁਖ ਬਣ ਕੇ ਗੁਰੂ ਘਰ ਦੀਆਂ ਗੱਲਾਂ ਕਰੇ ਨਿਆਰੀਆਂ, ਗੁਰਾ ਤਪਦੇ
ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰਾ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।
ਗੁਰ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ। ਗੁਰ ਤਪਦੇ ਜਗ ਵਿੱਚ ਕਿਰਨਾ ਠੰਡੀਆਂ ਨੇ ਆਣ ਖਲਾਰੀਆਂ।